ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਕੋਈ ਹਵੇਲੀ ਬਣਾ ਰਹੇ ਹੋ ਜਾਂ ਕੋਈ ਘਰ ਬਣਾ ਰਹੇ ਹੋ, ਦਰਵਾਜ਼ਾ ਬਣਾ ਰਹੇ ਹੋ, ਤਾਂ ਉਸ ਦੇ ਵਾਸਤੇ ਤੁਹਾਨੂੰ ਦਰਵਾਜ਼ਿਆਂ ਦੀ ਲੋੜ ਆ। ਤਾਂ ਦੋਸਤੋ, ਤੁਹਾਡੇ ਵਾਸਤੇ ਇਹ ਵੀਡੀਓ ਬਹੁਤ ਖਾਸ ਆ। ਅੱਜ ਅਸੀਂ ਇੱਕ ਫੈਕਟਰੀ ਦੇ ਵਿੱਚ ਪਹੁੰਚੇ ਆ ਜਿੱਥੇ ਦਰਵਾਜ਼ੇ ਤਿਆਰ ਹੁੰਦੇ ਆ ਤੇ ਇਹਨਾਂ ਦੇ ਬਣੇ ਹੋਏ ਦਰਵਾਜ਼ੇ ਜਿਹੜੀਆਂ ਆਪਾਂ ਵੀਡੀਓ ਕਰ ਚੁੱਕੇ ਆ, ਬਹੁਤ ਸਾਰੀਆਂ ਹਵੇਲੀਆਂ ਤੇ ਘਰਾਂ ਦੇ ਵਿੱਚ ਉਹ ਲੱਗੇ ਹੋਏ ਨੇ। ਤੇ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਦਰਵਾਜ਼ਿਆਂ ਦੇ ਬਾਰੇ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਦਰਵਾਜ਼ਿਆਂ ਦੇ ਬਾਰੇ, ਕਿਹੜੀ ਲੱਕੜ ਦੇ ਬਣਦੇ ਆ, ਕਿੰਨੀ ਇਹਨਾਂ ਦੀ ਗਰੰਟੀ ਵਾਰੰਟੀ ਆ। ਤੇ ਆਓ ਕਰੀਏ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਠੀਕ ਹੋ ਜੀ?
ਵਧੀਆ ਜੀ।
ਹਾਂਜੀ ਬਾਈ।
ਬਾਈ, ਸਭ ਤੋਂ ਪਹਿਲਾਂ ਆਪਣਾ ਇੱਥੋਂ ਦਾ ਐਡਰੈਸ ਤੇ ਆਪਣੀ ਫੈਕਟਰੀ ਦਾ ਨਾਮ ਤੇ ਮੋਬਾਈਲ ਨੰਬਰ।
ਐਡਰੈਸ ਬਾਈ ਪਿੰਡ ਜੌਂਦ ਆਪਣਾ, ਡਿਸਟ੍ਰਿਕਟ ਬਠਿੰਡੇ ਦੇ ਵਿੱਚ ਆ, ਰਾਮਪੁਰਾ ਫੂਲ ਤੇ ਤਪੇ ਦੇ ਵਿਚਾਲੇ ਆ ਬਾਈ ਪਿੰਡ ਜੌਂਦ ਆ। ਤੇ ਪਿੰਡ ਜੌਂਦ 'ਚ ਆਪਣੀ ਫੈਕਟਰੀ ਆ ਤੇ ਆਪਣਾ ਫੈਕਟਰੀ ਦਾ ਨਾਮ ਕਲਾਸੀਕਲ ਇੰਟੀਰੀਅਰ ਹੱਬ ਤੇ ਨੰਬਰ ਹੈਗਾ ਬਾਈ 9814848974, 98156 ਤੇ 39828 ਬਾਈ।
ਠੀਕ ਹੈ ਬਾਈ ਜੀ, ਅਸੀਂ ਨਾ ਬਹੁਤ ਸਾਰੀਆਂ ਹਵੇਲੀਆਂ ਤੇ ਦਰਵਾਜ਼ੇ ਦਿਖਾਏ ਫੇਸਬੁੱਕ ਤੇ YouTube ਦੇ ਰਾਹੀਂ ਲੋਕਾਂ ਨੂੰ।
ਹਾਂਜੀ ਬਾਈ।
ਤੇ ਲੋਕਾਂ ਨੇ ਉੱਥੋਂ ਮੰਗ ਕਰਨੀ ਸ਼ੁਰੂ ਕੀਤੀ ਵੀ ਜਿਹੜੇ ਦਰਵਾਜ਼ੇ ਹੁਣ ਅਸੀਂ ਲਾਉਣੇ ਆ, ਸਾਨੂੰ ਉਹ ਵੀ ਕੋਈ ਦਿਖਾਓ, ਉਹ ਵੀ ਬੰਦਾ ਮਿਲਾਓ ਜਿੱਥੋਂ ਅਸੀਂ ਦਰਵਾਜ਼ੇ ਖਰੀਦ ਸਕੀਏ।
ਹਾਂਜੀ, ਹਾਂਜੀ। ਠੀਕ ਹੈ ਬਾਈ।
ਤਾਂ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਪਹੁੰਚੇ ਆ।
ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਬਾਈ ਵਰਗੇ, ਬਹੁਤ ਧੰਨਵਾਦ ਆ ਬਾਈ ਵਰਗੇ ਆਪਣੇ ਕੋਲੇ ਆਏ, ਬਹੁਤ ਇੱਜ਼ਤ ਮਾਣ ਬਾਈ ਤੁਹਾਡਾ ਤੇ ਬਹੁਤ ਧੰਨਵਾਦ ਆ ਬਾਈ ਤੁਹਾਡਾ ਜੀ।
Thank you. ਬਾਈ ਜੀ, ਕਿਹੜੇ ਕਿਹੜੇ ਦਰਵਾਜ਼ੇ ਆ ਜਿਹੜੇ ਆਪਾਂ ਤਿਆਰ ਕਰਦੇ ਆ, ਥੋੜੀ ਜਿਹੀ ਇਹਦੇ ਬਾਰੇ ਜਾਣਕਾਰੀ ਦਿਓ।
ਤਿਆਰ ਬਾਈ ਆਪਣੇ ਕੋਲੇ ਜਿਹੜੇ ਇਹ ਮਤਲਬ ਹਵੇਲੀਆਂ ਦੇ ਵੱਡੇ ਦਰਵਾਜ਼ੇ ਹੁੰਦੇ ਆ ਟ੍ਰੈਡੀਸ਼ਨਲ, ਉਹਦੇ 'ਚ ਆਪਣੇ ਕੋਲੇ ਜਾਣੀ 10 ਫੁੱਟ, 8 ਫੁੱਟ ਤੋਂ ਲੈ ਕੇ ਚਾਹੇ ਤੁਸੀਂ 20 ਫੁੱਟ ਤੱਕ ਵੀ ਲੰਮਾ ਦਰਵਾਜ਼ਾ ਬਾਈ ਆਪਣੇ ਕੋਲ ਉਹ ਵੀ ਤਿਆਰ ਹੋਊਗਾ, ਸਿੰਗਲ 'ਚ ਹੋਊਗਾ, ਨਾਲੇ ਕੋਈ ਜੋੜ ਨਹੀਂ ਵਿਚਾਲੇ, ਕੋਈ ਉਹ ਨਹੀਂ। ਤੇ ਸਾਗਵਾਨ ਦੀ ਬਾਈ ਲੱਕੜ ਹੁੰਦੀ ਆ ਇਹ। ਤੇ ਆਪਣੇ ਕੋਲੇ 5 ਇੰਚੀ ਮੋਟੇ ਤੇ 7 ਇੰਚੀ ਤੇ 9 ਇੰਚੀ ਜਿਹੜੀ ਮੋਟਾਈ ਆ ਉਹਨਾਂ ਦੀ ਦਰਵਾਜ਼ਿਆਂ ਦੀ ਆ। ਤੇ ਪਾਲਿਸ਼ ਕਰਕੇ ਦਿੰਨੇ ਆ ਬਾਈ, ਏਸ਼ੀਅਨ ਪਾਲਿਸ਼ ਕਰਦੇ ਆ ਪੀਯੂ ਦਾ, ਤੇ 7 ਸਾਲ ਦੀ ਪਾਲਿਸ਼ ਦੀ ਗਾਰੰਟੀ ਹੁੰਦੀ ਆ ਬਾਈ। ਤੇ ਗੇਟ ਦੀ ਬਾਈ ਜ਼ਿੰਦਗੀ ਭਰ ਦੀ ਲਾਈਫ ਟਾਈਮ ਦੀ ਗਾਰੰਟੀ ਆ ਫੁੱਲ। ਤੇ ਫਿਟਿੰਗ ਵਗੈਰਾ ਅਸੀਂ ਆਪ ਕਰਕੇ ਆਉਣੇ ਆ, ਪਹੁੰਚ ਅਗਲੇ ਨੂੰ ਉੱਥੇ ਦਿੰਨੇ ਆ, ਚਾਹੇ ਬਾਈ ਆਪਣੇ ਪੰਜਾਬ 'ਚ ਹੋਵੇ, ਪੰਜਾਬ ਤੋਂ ਬਾਹਰ ਹੋਵੇ, ਕੋਈ ਦਿੱਕਤ ਨਹੀਂ ਬਾਈ। ਆਪਾਂ ਨੂੰ ਬੰਦਾ ਫੋਨ ਕਰਦਾ ਤੇ ਨਾਪ ਲੈ ਕੇ ਆਉਣੇ ਆ, ਤੇ ਉਦੋਂ ਬਾਅਦ ਨਾਲ ਦੀ ਨਾਲ ਜਿੰਨਾ ਵੀ ਅਗਲੇ ਨੂੰ ਟਾਈਮ ਦਿੰਨੇ ਆ, ਓਨੇ ਟਾਈਮ 'ਚ ਅਗਲੇ ਫਿੱਟ ਕਰੇ ਆਉਣੇ ਆ।
ਠੀਕ ਹੈ। ਵੀ ਮੇਨ ਕੰਮ ਬੰਦੇ ਦਾ, ਉਹਨੇ ਇੱਟਾਂ ਵਾਲਾ ਦਰਵਾਜ਼ਾ ਆਪਣਾ ਬਣਾ ਲਿਆ।
ਹਾਂਜੀ।
ਉਸ ਤੋਂ ਬਾਅਦ ਉਹਨੇ ਤੁਹਾਡੇ ਨਾਲ ਗੱਲ ਕਰ ਲਈ ਤੇ ਅਗਲਾ ਸਾਰਾ ਕੰਮ ਇਹਦਾ ਕੁੰਡਾ ਲਾਉਣ ਤੱਕ ਤੁਹਾਡਾ ਹੀ ਹੈ।
ਐਨ ਬਾਈ ਟੋਟਲ ਮਤਲਬ ਅਸੀਂ ਅਗਲੇ ਨੂੰ ਕੰਪਲੀਟ ਚੀਜ਼ ਦਿੰਨੇ ਆ। ਮਤਲਬ ਇਹ ਨਹੀਂ ਹੈਗਾ ਵੀ ਅਗਲੇ ਨੂੰ ਲੱਕੜ ਲਿਆਉਣੀ ਪਊ, ਅਗਲੇ ਨੂੰ ਪਾਲਿਸ਼ ਕਰਾਉਣੀ ਪਊ ਜਾਂ ਅਗਲੇ ਨੂੰ ਘਰੇ ਕੋਈ ਦਿੱਕਤ ਹੋਊਗੀ। ਫੈਕਟਰੀ ਦੇ ਵਿੱਚ ਬਾਈ ਤਿਆਰ ਕਰਕੇ ਅਗਲੇ ਦੇ ਘਰੇ ਫਿੱਟ ਹੋ ਜਾਊਗਾ। ਅਗਲੇ ਨੇ ਕੁਝ ਨਹੀਂ ਕਰਨਾ, ਫੋਨ ਕਰਨਾ ਤੇ ਪੈਸੇ ਦੇਣੇ ਆ, ਬਸ ਦੋ ਚੀਜ਼ਾਂ ਬਾਈ, ਤੇ ਅਗਲੇ ਦੇ ਘਰੇ ਦਰਵਾਜ਼ਾ ਫਿੱਟ ਹੋ ਜਾਊਗਾ। ਤੇ ਬਾਕੀ ਸਿਰੇ ਬਾਈ ਸਾਡੀ ਫੁੱਲ ਗਾਰੰਟੀ ਹੁੰਦੀ ਆ ਉਦੋਂ ਲਾਉਣ ਤੋਂ ਬਾਅਦ ਦੀ ਵੀ, ਜੇ ਕੋਈ ਦਿੱਕਤ ਆਉਂਦੀ ਆ, ਅਸੀਂ ਜਦੋਂ ਫੋਨ ਕਰੂਗਾ ਬੰਦਾ, ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਅਗਲੇ ਦੀ ਦਿੱਕਤ ਨੂੰ ਸੋਲਵ ਕਰਕੇ ਆਵਾਂਗੇ।
ਠੀਕ ਹੈ।
ਗੁਰਪ੍ਰੀਤ ਬਾਈ, ਇਹਦਾ ਜਿਹੜਾ ਡਿਜ਼ਾਈਨ ਵਗੈਰਾ ਉਹ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਜੇ ਕਿਸੇ ਨੇ ਆਪ ਦਾ ਕੋਈ ਡਿਜ਼ਾਈਨ ਦਿੰਦਾ ਤਾਂ ਤੁਸੀਂ ਉਹਦੇ ਹਿਸਾਬ ਨਾਲ ਵੀ ਬਣਾਉਂਦੇ ਹੋ?
ਹਾਂਜੀ ਵੀਰੇ, ਵੈਸੇ ਤਾਂ ਚਲੋ ਡਿਜ਼ਾਈਨ ਜਿਹੜੇ ਟ੍ਰੈਡੀਸ਼ਨਲ 'ਚ ਹੁੰਦੇ ਆ, ਮੰਨ ਕੇ ਚੱਲੋ ਡਿਜ਼ਾਈਨ ਹੁੰਦੇ ਆ, ਉਹਨਾਂ 'ਚੋਂ ਜਿਹੜਾ ਮਰਜ਼ੀ ਬਣਵਾ ਲੇ। ਬਾਕੀ ਜੇ ਕੋਈ ਫਿਰ ਵੀ ਅਗਲੇ ਨੇ ਆਪ ਦਾ ਕੋਈ ਮਤਲਬ ਤਿਆਰ ਕਰਵਾਉਣਾ, ਆਪ ਦਾ ਕੋਈ ਆਰਕੀਟੈਕਟ ਦਾ ਡਿਜ਼ਾਈਨ ਦਿੱਤਾ ਜਾਂ ਆਪਦੇ ਕੋਲੇ ਆ, ਜਿਹੜਾ ਮਰਜ਼ੀ ਕਰਵਾ ਲੇ ਬਾਈ, ਕੋਈ ਦਿੱਕਤ ਨਹੀਂ ਗੀ। ਪੈਸਿਆਂ ਦੇ ਵੀ ਉਹ 'ਚ ਕੋਈ ਵਾਧਾ ਨਹੀਂ ਹੋਊਗਾ, ਮਤਲਬ ਜਿਹੜਾ ਰੇਟ ਆ ਉਹ ਵੀ ਉਹੀ ਰਹੂਗਾ ਤੇ ਟਾਈਮ ਵੀ ਉਨਾ ਹੀ ਰਹੂਗਾ। ਕੋਈ ਡਿਜ਼ਾਈਨ ਪਵਾ ਲੇ, ਕੁਝ ਕਰਵਾ ਲੇ, ਕੋਈ ਦਿੱਕਤ ਨਹੀਂ ਹੈਗੀ ਬਾਈ।
ਠੀਕ ਹੈ ਜੀ।
ਹਾਂਜੀ ਬਾਈ।
ਬਾਈ ਜੀ, ਦਰਵਾਜ਼ਿਆਂ ਦੇ ਵਿੱਚ ਜਿਸ ਤਰ੍ਹਾਂ ਲੱਕੜ ਦੇ ਵਿੱਚ ਜਿਹੜੀ ਜ਼ਿਆਦਾਤਰ ਪ੍ਰੋਬਲਮ ਹੁੰਦੀ, ਉਹ ਸਿਉਂਕ ਵਗੈਰਾ ਦੀ ਪ੍ਰੋਬਲਮ ਹੁੰਦੀ ਆ ਜਾਂ ਇਹ ਫੁੱਲ ਜਾਂਦੇ ਆ, ਤਾਂ ਇਹਨਾਂ ਚੀਜ਼ਾਂ ਦਾ ਕੀ ਹੱਲ ਆ?
ਇਹਨਾਂ ਚੀਜ਼ਾਂ ਦਾ ਹੱਲ ਬਾਈ, ਪਹਿਲਾ ਨੰਬਰ ਤਾਂ ਜਿਹੜੀ ਮਤਲਬ ਆਪਾਂ ਲੱਕੜ ਵਰਤਦੇ ਆ ਜੀ, ਉਹ ਸੀਜ਼ਨਿੰਗ ਹੋਈ ਵੀ ਹੁੰਦੀ ਆ, ਟ੍ਰੀਟਮੈਂਟ ਹੋਈ ਵੀ ਹੁੰਦੀ ਆ।
ਠੀਕ ਹੈ ਜੀ।
ਮਤਲਬ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਸੀਜ਼ਨਿੰਗ ਤੇ ਟ੍ਰੀਟਮੈਂਟ, ਚਲੋ ਇਹ ਆਪਣੇ ਪੰਜਾਬ ਦੇ ਵਿੱਚ ਦੋ ਥਾਂ ਤੇ ਹੀ ਆ ਜੀ ਆਪਣੇ ਕੋਲੇ ਆ, ਤੇ ਇੱਕ ਸੰਗਰੂਰ ਆ ਜੀ। ਹੋਰ ਇਹ ਕਿਤੇ ਕਰਦੇ ਨਹੀਂ, ਕੋਈ ਝੂਠ ਮਾਰੀ ਜਾਵੇ, ਕੁਝ ਕਰੀ ਜਾਵੇ, ਦੋ ਥਾਂ ਤੇ ਆ। ਟ੍ਰੀਟਮੈਂਟ ਆਪਣੇ ਪੰਜਾਬ 'ਚ ਇੱਥੇ ਹੁੰਦੀ ਆ ਜਾਂ ਤਾਂ ਲੱਕੜ ਦੀ ਤੇ ਜਾਂ ਸੰਗਰੂਰ ਹੁੰਦੀ ਆ ਬਾਈ। ਤੇ ਬਾਕੀ ਸਿਰੇ ਬਾਈ ਜਿਹੜਾ ਹੱਲ, ਕਈ ਹੱਲ ਬਈ ਇਹੋ ਜਿਹੇ ਹੁੰਦੇ ਆ ਵੀ ਉਹ ਬੰਦੇ ਨੂੰ ਕਰਨ ਵਾਲੇ ਨੂੰ ਪਤਾ ਹੁੰਦਾ, ਉਹ ਬੰਦੇ ਦਾ ਜ਼ਿੰਦਗੀ ਦਾ ਐਕਸਪੀਰੀਅੰਸ ਹੁੰਦਾ ਹਨਾ। ਉਹ ਚੀਜ਼ਾਂ ਬਾਈ ਕਈ ਵਾਰੀ ਆਪਾਂ ਕੈਮਰੇ ਤੇ ਦੱਸ ਵੀ ਨਹੀਂ ਸਕਦੇ, ਪਰ ਜਦੋਂ ਆਪਾਂ ਲਾਈਫ ਟਾਈਮ ਦੀ ਗਾਰੰਟੀ ਦੇਤੀ ਤਾਂ ਇਹ ਗਾਰੰਟੀ ਉਹਦੇ ਵਿੱਚ ਆ ਗਈ ਬਾਈ ਵੀ ਸਿਉਂਖ ਦੀ ਵੀ ਗਾਰੰਟੀ ਹੋਊ, ਘੁਣਨ ਦੀ, ਸਿਉਂਖ ਦੀ, ਫੁੱਲਣ ਦੀ, ਵਿੰਗਾ ਹੋਣ ਦੀ ਫੁੱਲ ਗਾਰੰਟੀ। ਮਤਲਬ ਗੇਟ ਨੂੰ ਕੁਝ ਵੀ ਹੁੰਦਾ ਬਾਈ, ਸਾਡੀ ਫੁੱਲ ਗਾਰੰਟੀ ਆ, ਲਾਈਫ ਟਾਈਮ ਦੀ ਗਾਰੰਟੀ ਆ ਬਾਈ। ਅਸੀਂ ਆਪ ਹੱਲ ਕਰਕੇ ਦੇਵਾਂਗੇ, ਜੇ ਨਾ ਹੱਲ ਹੁੰਦਾ ਹੋਇਆ ਤਾਂ ਗੇਟ ਨਵਾਂ ਲਾ ਕੇ ਦੇਵਾਂਗੇ ਅਗਲੇ ਨੂੰ। ਚਾਹੇ 10 ਸਾਲਾਂ ਬਾਅਦ ਵੀ ਅਗਲੇ ਦਾ ਗੇਟ ਖਰਾਬ ਹੁੰਦਾ ਤਾਂ ਗੇਟ ਆਪਾਂ ਅਗਲੇ ਨੂੰ ਨਵੇਂ ਦਾ ਨਵਾਂ ਗੇਟ ਮਿਲੂਗਾ ਬਾਈ।
ਠੀਕ ਹੈ। ਬਾਈ ਜੀ, ਜਿਹੜਾ ਤੁਸੀਂ ਪਿੱਤਲ ਵਗੈਰਾ ਵਰਤਦੇ ਹੋ, ਇਹ ਵੀ ਵਧੀਆ ਕੁਆਲਿਟੀ ਦਾ ਜਾਂ ਇਹਨਾਂ ਤੇ ਕਾਲਾਪਣ ਵਗੈਰਾ ਥੋੜੇ ਟਾਈਮ ਬਾਅਦ ਆ ਜਾਂਦਾ?
ਨਹੀਂ, ਜਿਹੜਾ ਬਾਈ ਓਰੀਜਨਲ ਪਿੱਤਲ ਆ, ਉਹ ਕਾਲਾ ਹੋਣਾ ਹੀ ਆ, ਉਹਦੇ 'ਚ ਕੋਈ ਸ਼ੱਕ ਪਰ ਹੱਲ ਹੈਗਾ ਵੀ ਕਾਲਾ, ਪਰ ਜੇ ਆਪਾਂ ਕਹੀਏ ਵੀ ਕਾਲਾ, ਮਤਲਬ ਉਹਦੇ ਹੱਲ ਇਹ ਹੁੰਦੇ ਆ ਬਾਈ, ਜਿਵੇਂ ਹੁਣ ਆਪਾਂ ਕਿਸੇ ਚੀਜ਼ ਨੂੰ ਲਿਫਾਫੇ 'ਚ ਪਾ ਕੇ ਰੱਖਦੇ ਆ ਪਿੱਤਲ ਦੀ ਨੂੰ, ਕਾਲੀ ਨਹੀਂ ਹੁੰਦੀ।
ਕੋਈ ਹੱਲ ਨਹੀਂ।
ਜਦੋਂ ਉਹਨੂੰ ਬਾਹਰ ਕੱਢਦੇ ਉਹ ਕਾਲੀ ਹੋਣੀ ਆ। ਉਹ ਬਾਹਰ ਕੱਢ ਕੇ ਬਾਈ ਅਸੀਂ ਜਿਹੜਾ ਇਹਦੇ ਤੇ ਫਾਈਨਲ ਕੋਟ ਆ, ਮੰਨ ਲਓ ਜਿਹੜਾ ਫਾਈਨਲ ਇਹਦੇ ਤੇ ਗਲੋਸੀ ਦਾ ਕੋਟ ਵੱਜਿਆ ਵਾ, ਉਹ ਪਿੱਤਲ ਦੇ ਉੱਤੋਂ ਦੀ ਵੱਜਿਆ ਵਾ, ਜਾਣੀ ਇੱਕ ਤਰ੍ਹਾਂ ਦਾ ਜਿਹੜਾ ਪਿੱਤਲ ਉਹ ਲੈਮੀਨੇਸ਼ਨ ਹੋਇਆ ਵਾ ਬਾਈ, ਇਹ ਕਾਲਾ ਨਹੀਂ ਹੋਊਗਾ। 5 ਸਾਲ ਦੀ ਫੁੱਲ ਗਾਰੰਟੀ ਹੋਊ, 5 ਸਾਲ ਚ ਪਿੱਤਲ ਕਾਲਾ ਨਹੀਂ ਹੋਊਗਾ ਬਾਈ। ਬਾਕੀ ਜੇ ਕੋਈ ਚੀਜ਼ ਪੀਸ ਕਾਲਾ ਹੁੰਦਾ, ਸਾਡੀ ਫੁੱਲ ਗਾਰੰਟੀ ਹੈ ਬਈ, ਅਸੀਂ ਬਦਲ ਕੇ ਦੇਵਾਂਗੇ, ਬਦਲ ਕੇ ਅਗਲੇ ਦੇ ਆਵਾਂਗੇ। ਵੈਸੇ ਤਾਂ ਕਾਲਾ ਹੁੰਦਾ ਹੀ ਨਹੀਂ। ਕਈ ਵਾਰੀ ਇਹ ਹੁੰਦਾ ਵੀ ਕੋਈ ਚੀਜ਼ ਜਿਵੇਂ ਫਿਨਿਸ਼ ਤੋਂ ਬਾਅਦ ਲਵਾਉਂਦਾ ਅਗਲਾ, ਉਹ ਹੋ ਸਕਦਾ ਕਾਲੀ ਹੋ ਜੇ, ਲਵਾਉਂਦਾ, ਉਹ ਕਾਲੀ ਹੋ ਜੇ, ਪਰ ਉਹਦਾ ਵੀ ਆਪਣੇ ਕੋਲੇ 5 ਸਾਲ ਦੀ ਫੁੱਲ ਗਾਰੰਟੀ ਹੈ ਵੀ ਜੇ ਕੋਈ ਉਹਨੂੰ ਕੁਝ ਵੀ ਹੁੰਦਾਗਾ ਤਾਂ ਆਪਾਂ ਬਦਲ ਕੇ ਅਗਲੇ ਨੂੰ ਨਵੀਂ ਚੀਜ਼ ਦੇਵਾਂਗੇ, ਆਪਾਂ ਆਪਦੇ ਵਾਲੀ ਚੀਜ਼ ਲਾ ਲਿਆਵਾਂਗੇ ਬਾਈ।
ਐਕਸਟਰਾ ਲਵਾਉਂਦਾ। ਠੀਕ ਹੈ। ਜਿਵੇਂ ਬਾਈ ਜੀ ਆਪਾਂ ਇਹ ਦਰਵਾਜ਼ਾ ਦੇਖ ਰਹੇ ਹਾਂ, ਇਹ ਟੋਟਲੀ ਲੱਕੜ ਦਾ ਜਾਂ ਇਹਦਾ ਫਰੇਮ ਵਗੈਰਾ ਲੋਹੇ ਦਾ ਵਿੱਚ ਬਣਦਾ?
ਬਾਈ ਆਪਣੇ ਕੋਲੇ ਜੇ ਆਪਾਂ ਕਹੀਏ ਇਹ ਨਾ ਦੋ ਤਿੰਨ ਤਰ੍ਹਾਂ ਦੇ ਦਰਵਾਜ਼ੇ ਬਣਦੇ ਹੁੰਦੇ ਆ। ਇੱਕ ਤਾਂ ਲੱਕੜ ਦੇ ਫਰੇਮ ਵਾਲਾ ਹੁੰਦਾ, ਇੱਕ ਇਕੱਲੇ ਲੱਕੜ ਦਾ ਹੁੰਦਾ। ਆਪਣੇ ਕੋਲੇ ਬਾਈ ਸਾਰੇ ਤਰ੍ਹਾਂ ਦੇ ਬਣਦੇ ਆ। ਜਿਹੜਾ ਇਹ ਦਰਵਾਜ਼ਾ ਬਾਈ, ਇਹਦੇ ਵਿੱਚ ਫਰੇਮ ਆ ਬਾਈ, ਸਟੀਲ ਦਾ ਫਰੇਮ ਆ ਜੀ ਇਹਦੇ 'ਚ।
ਠੀਕ ਹੈ।
ਮੰਨ ਲਓ 307 ਗ੍ਰੇਡ ਸਟੀਲ ਦਾ ਫਰੇਮ ਆ ਜੀ। ਜਿਹੜਾ ਮਤਲਬ ਦਰਵਾਜ਼ਾ ਉਧਰ ਪਿਆ, ਜਿਵੇਂ ਕਈ ਦਰਵਾਜ਼ੇ ਪਏ, ਉਹ ਕੱਲੇ ਲੱਕੜ ਦੇ ਆ ਜੀ। ਮਤਲਬ ਜਿਵੇਂ ਕਿਸੇ ਦਾ ਮਨ ਖੁਸ਼ ਹੁੰਦਾ, ਜਿਵੇਂ ਅਗਲੇ ਨੂੰ ਚੰਗਾ ਲੱਗਦਾ, ਆਪਾਂ ਤੋਂ ਉਵੇਂ ਬਣਵਾ ਸਕਦਾ। ਆਪਾਂ ਉਹਦੇ 'ਚ ਬਾਈ ਕੋਈ ਰੇਟ ਦਾ ਵਾਧਾ ਨਹੀਂ ਹੋਊਗਾ, ਕੋਈ ਮਤਲਬ ਟਾਈਮ ਦਾ ਵਾਧਾ ਨਹੀਂ। ਆਪਾਂ ਅਗਲੇ ਨੂੰ ਜੇ ਅਗਲਾ ਕੱਲੀ ਲੱਕੜ ਦਾ, ਉਹਦੀ ਵੀ ਫੁੱਲ ਗਾਰੰਟੀ ਦੇਵਾਂਗੇ। ਇਹ ਨਹੀਂ ਵੀ ਕੱਲਾ ਲੱਕੜ ਦਾ, ਉਹਦੀ ਵੀ ਫੁੱਲ ਗਾਰੰਟੀ ਹੋਊ, ਵਿੰਗਾ ਹੋਣ ਦੀ, ਕੁਝ ਵੀ ਹੋਣ ਦੀ।
ਜਿਹੜਾ ਕੱਲਾ ਲੱਕੜ ਦਾ।
ਮਤਲਬ ਚਲੋ ਇਹਦੀ ਤਾਂ ਫਰੇਮ ਵਾਲੀ ਦੀ ਤਾਂ ਹੈਗੀ ਹੈਗੀ ਆ ਬਾਈ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਬਾਈ ਗੁਰਪ੍ਰੀਤ, ਇਹ ਤਾਂ ਹੋ ਗਏ ਮੇਨ ਦਰਵਾਜ਼ਿਆਂ ਦੀ ਗੱਲ। ਜਿਵੇਂ ਕੋਈ ਕੋਠੀਆਂ ਵਗੈਰਾ ਪਾਉਂਦਾ ਤਾਂ ਉਹਨਾਂ ਦੇ ਵਿੱਚ ਜਿਹੜੇ ਛੋਟੇ ਦਰਵਾਜ਼ੇ ਆ, ਉਹ ਵੀ ਆਪਾਂ ਤਿਆਰ ਕਰਦੇ ਆ?
ਹਾਂ ਬਾਈ ਜੀ, ਉਹ ਵੀ ਹੁੰਦੇ ਆ ਤਿਆਰ ਆਪਣੇ ਕੋਲੇ, ਤੇ ਮਤਲਬ ਉਹਨਾਂ ਦਾ ਵੀ ਜਿਹੜਾ ਪੈਟਰਨ ਆ ਜਮਾ ਸੇਮ ਇਸ ਤਰ੍ਹਾਂ ਹੀ ਉਹ ਤਿਆਰ ਹੁੰਦੇ ਆ ਬਾਈ। ਛੋਟੇ ਦਰਵਾਜ਼ੇ ਹੁੰਦੇ ਆ ਆਪਣੇ ਕੋਲੇ ਹਵੇਲੀਆਂ ਦੇ, ਕੋਠੀਆਂ ਦੇ, ਉਹ ਵੀ ਤਿਆਰ ਹੁੰਦੇ ਆ। ਤੇ ਜਿਹੜਾ ਉਹਨਾਂ 'ਚ ਮੇਨ ਦਰਵਾਜ਼ਾ ਹੁੰਦਾ, ਉਹ ਬਾਈ 3 ਇੰਚੀ ਮੋਟਾ ਬਣਾਉਣੇ ਆ ਆਪਾਂ, ਤੇ ਅੰਦਰਲੇ 1.5 ਇੰਚੀ ਵੀ ਬਣਵਾ ਸਕਦਾ। ਜੇ ਕਿਸੇ ਨੇ ਥੋੜੀ ਮਜ਼ਬੂਤੀ ਜ਼ਿਆਦਾ ਚਾਹੀਦੀ ਆ ਜਾਂ ਚੀਜ਼ਾਂ ਉਹ ਚਾਹੀਦੀਆਂ ਤਾਂ 3 ਇੰਚੀ ਵੀ ਬਣਵਾ ਸਕਦਾ। ਜਾਣੀ ਆਪਣੇ ਕੋਲੇ ਟੋਟਲ ਚੀਜ਼ ਤਿਆਰ ਹੁੰਦੀ ਹੈ ਬਾਈ, ਟ੍ਰੈਡੀਸ਼ਨਲ ਦੇ ਵਿੱਚ ਵੀ ਤੇ ਹਵੇਲੀਆਂ ਵਾਸਤੇ ਤੇ ਕੋਠੀਆਂ ਵਾਸਤੇ ਵੀ। ਟੋਟਲ ਚੀਜ਼, ਜਿਹੜੀ ਵੀ ਚੀਜ਼ ਤੁਸੀਂ ਸਾਥੋਂ ਬਣਵਾਉਣੀ ਆ ਆਰਡਰ ਤੇ ਬਾਈ, ਸਾਨੂੰ 2 ਮਹੀਨੇ ਪਹਿਲਾਂ ਆਰਡਰ ਦਿਓ ਤਾਂ ਹਰ ਇੱਕ ਚੀਜ਼ ਜਿਹੜੀ ਵੀ ਤੁਸੀਂ ਚਾਹੁੰਦੇ ਹੋ ਵੀ ਟ੍ਰੈਡੀਸ਼ਨਲ 'ਚ ਬਣੇ, ਉਹ ਤੁਹਾਨੂੰ ਬਣਾ ਕੇ ਅਸੀਂ ਬਾਈ ਅਗਲੇ ਦੇ ਘਰੇ ਫਿੱਟ ਕਰ ਆਵਾਂਗੇ ਬਾਈ।
ਠੀਕ ਹੈ ਬਾਈ ਜੀ, ਇਹ ਤਾਂ ਹੋ ਗਈ ਗੱਲ ਕੁਆਲਿਟੀ ਦੀ। ਹੁਣ ਲਾਸਟ ਆਉਂਦੀ ਹੈ ਗੱਲ ਰੇਟਾਂ ਦੀ।
ਹਾਂਜੀ ਬਾਈ।
ਕਿ ਜਿਹੜੇ ਆਪਣੇ ਰੇਟ ਆ, ਉਹ ਵੀ ਲੋਕਾਂ ਦੇ ਬਰਾਬਰ ਚੱਲਦੇ ਆ, ਵੱਧ ਚੱਲਦੇ ਆ ਜਾਂ ਘੱਟ ਚੱਲਦੇ ਆ?
ਰੇਟ ਬਾਈ ਕਦੇ ਵੀ ਮੈਂ ਨਾ ਬਾਈ ਆਪਣਾ ਰੇਟ ਵਾਸਤੇ ਕਦੇ ਮੈਂ ਕਿਸੇ ਨੂੰ ਇਹ ਗੱਲ ਕਹਿ ਕੇ ਫਸਾਇਆ ਨਹੀਂ ਵੀ ਮੇਰੇ ਰੇਟ ਘੱਟ ਆ। ਬਿਲਕੁਲ ਬਾਈ ਘੱਟ ਨਹੀਂ ਹੈਗੇ। ਹਾਂ, ਕੁਆਲਿਟੀ ਦੇ ਅਕੋਰਡਿੰਗ ਬਾਈ ਮੰਨ ਕੇ ਚੱਲੋ ਆਪਣੇ ਪੂਰੇ ਪੰਜਾਬ ਦੇ ਵਿੱਚ ਕੁਆਲਿਟੀ ਦੇ ਅਕੋਰਡਿੰਗ ਆਪਣੇ ਨਾਲੋਂ ਰੇਟ ਕੋਈ ਘੱਟ ਨਹੀਂ ਦੇ ਸਕਦਾ, ਕਿਉਂਕਿ ਮੇਨ ਚੀਜ਼ਾਂ ਬਾਈ ਇੱਥੇ ਆ ਰਹੀਆਂ, ਪਿੱਤਲ ਦਾ ਹੋਰ ਸਾਰਾ ਸਮਾਨ ਜਿਹੜਾ ਸਾਡੇ ਕੋਲੇ ਆਉਂਦਾ, ਉਹ ਅਸੀਂ ਮੰਨ ਲਓ ਸਪਲਾਈ ਕਰਦੇ ਆ, ਗਾਹਾਂ ਦਿੰਨੇ ਆ, ਦੁਕਾਨਾਂ ਵਾਲਿਆਂ ਨੂੰ ਵੀ ਦਿੰਨੇ ਆ, ਮਤਲਬ ਆਮ ਗਾਹਕਾਂ ਨੂੰ ਵੀ ਦਿੰਨੇ ਆ। ਤਾਂ ਕਰਕੇ ਜਿਹੜਾ ਸਮਾਨ ਹੁਣ ਅਸੀਂ ਅਗਲੇ ਦੇ ਪਿੱਤਲ ਦਾ ਲਾ ਰਹੇ ਆ ਜਾਂ ਕੋਈ ਵੀ ਲੱਕੜ ਲਾ ਰਹੇ ਆ, ਬਾਕੀ ਬਾਈ 200-250 ਰੁਪਏ ਫੁੱਟ ਜਿਹੜੀ ਟ੍ਰੀਟਮੈਂਟ ਹੁੰਦੀ ਹੈ ਲੱਕੜ ਦੀ ਸਾਡੇ ਕੋਲੇ, ਉਹ ਬਚਤ ਹੁੰਦੀ ਹੈ, ਕਿਉਂਕਿ ਅਸੀਂ ਉਹ ਕਿਸੇ ਤੋਂ ਨਹੀਂ ਕਰਵਾਉਂਦੇ। ਇਹ ਚੀਜ਼ਾਂ ਦਾ ਕਰਕੇ ਬਾਈ ਰੇਟ ਸਾਡਾ ਮਤਲਬ ਦੂਜਿਆਂ ਨਾਲ ਹੀ ਰਲ ਜਾਂਦਾ। ਕਈ ਥਾਂ ਤੇ ਤਾਂ ਕੁਆਲਿਟੀ ਦੇ ਮੁਤਾਬਕ ਉਹਨਾਂ ਤੋਂ ਘੱਟ ਵੀ ਜਾਂਦਾ।
ਠੀਕ ਹੈ।
ਤੇ ਪਰ ਆਪਾਂ ਕਦੇ ਇਹ ਗੱਲ ਕਹਿ ਕੇ ਫਸਾਇਆ ਕਿਸੇ ਨੂੰ ਹੈ ਨਹੀਂ ਵੀ ਸਾਡੇ ਕੋਲੇ ਰੇਟ ਘੱਟ ਆ।
ਸਸਤਾ ਦੇ ਦਾਂਗੇ ਅਸੀਂ।
ਸਸਤਾ ਬਾਈ ਅਸੀਂ ਦਿੰਦੇ ਨਹੀਂ, ਪਰ ਵਧੀਆ ਦੇਵਾਂਗੇ ਬਾਈ, ਕੁਆਲਿਟੀ ਦੇਵਾਂਗੇ।
ਠੀਕ ਹੈ।
ਹਾਂ ਬਾਈ।
ਠੀਕ ਹੈ ਜੀ, ਤੇ ਸਪਲਾਈ ਤੁਸੀਂ ਦੱਸ ਹੀ ਦਿੱਤਾ ਕਿ ਆਲ ਓਵਰ ਤੁਸੀਂ ਡਿਲੀਵਰੀ ਪਹੁੰਚਾਉਂਦੇ ਹੋ।
ਬਾਈ ਜਿੱਥੇ ਮਰਜ਼ੀ ਪੰਜਾਬ ਤੋਂ ਬਾਹਰ ਵੀ ਮੰਨ ਕੇ ਚਲੋ ਕਿਹੜੀ ਮਰਜ਼ੀ ਸਟੇਟ ਦੇ ਵਿੱਚ ਸਾਨੂੰ ਬੰਦਾ ਫੋਨ ਕਰੂਗਾ ਤਾਂ ਅਗਲੇ ਦੇ ਘਰੇ ਗੇਟ ਫਿੱਟ ਹੋ ਜਾਊਗਾ, ਕੋਈ ਦਿੱਕਤ ਨਹੀਂ, ਟਾਈਮ ਦੀ ਦਿੱਕਤ ਨਹੀਂ, ਅਸੀਂ ਜਾ ਕੇ ਆਪ ਫਿੱਟ ਕਰਕੇ ਆਵਾਂਗੇ, ਪਹੁੰਚ ਦੀ ਕੋਈ ਦਿੱਕਤ ਨਹੀਂ, ਪਹੁੰਚ ਦਾ ਕੋਈ ਕਿਸੇ ਤੋਂ ਐਕਸਟਰਾ ਖਰਚਾ ਨਹੀਂ ਲੈਂਦੇ ਬਾਈ। ਮਤਲਬ ਇਹ ਨਹੀਂ ਹੈਗਾ ਵੀ ਕੋਈ 100 ਕਿਲੋਮੀਟਰ ਤੱਕ ਹੈ, ਸਾਰੇ ਆਲ ਓਵਰ ਇੰਡੀਆ ਵਾਸਤੇ ਹੀ ਆ ਬਾਈ ਪਹੁੰਚ। ਅਸੀਂ ਬਿਲਕੁਲ ਜੀ, ਫ੍ਰੀ ਦੇਵਾਂਗੇ, ਪਹੁੰਚ ਫ੍ਰੀ ਦੇਵਾਂਗੇ, ਵਿਜ਼ਿਟ ਦਾ ਕੋਈ ਖਰਚਾ ਨਹੀਂ ਲੈਂਦੇ ਜੀ ਅਸੀਂ।
Include ਹੀ ਆ ਸਾਰਾ। ਠੀਕ ਹੈ।
ਹਾਂਜੀ ਬਾਈ।
ਦੋਸਤੋ, ਜੇਕਰ ਤੁਸੀਂ ਵੀ ਕੋਈ ਦਰਵਾਜ਼ਾ ਤਿਆਰ ਕਰ ਰਹੇ ਹੋ ਤੇ ਇਸ ਤਰ੍ਹਾਂ ਦਾ ਤੁਸੀਂ ਦਰਵਾਜ਼ਾ ਬਣਵਾਉਣਾ ਚਾਹੁੰਦੇ ਹੋ ਤਾਂ ਅਸੀਂ ਇਸ ਫੈਕਟਰੀ ਦਾ ਜਿਹੜਾ ਐਡਰੈਸ ਆ ਉਹ ਸਕਰੀਨ ਦੇ ਉੱਪਰ ਚਲਾਵਾਂਗੇ ਤੇ ਨਾਲ ਕੰਟੈਕਟ ਨੰਬਰ ਦਿਆਂਗੇ, ਤੁਸੀਂ ਬਾਈ ਗੁਰਪ੍ਰੀਤ ਨਾਲ ਕੰਟੈਕਟ ਕਰ ਸਕਦੇ ਹੋ। Thank you.